ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਸ਼ਕਰੀ ਵੀਰ ਕੋਮਲ ਦੇ ਕੋਲ ਆਏ ਆ। ਸੋ ਪਸ਼ੂ ਵਪਾਰ ਦਾ ਕਿੱਤਾ ਦੋਸਤੋ ਵੀਰ ਦਾ, ਠੀਕ ਆ ਜੀ। ਵਿਕਰੀ ਵਾਲੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ, ਇਸ ਘਰੇ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਪੰਜ ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਗੱਬੜ ਵੱਛੀਆਂ ਦਿਖਾ ਦਿਆਂਗੇ। ਇੱਕ ਸੂਈ ਸਵਾਈ ਹੈ, ਤਕਰੀਬਨ ਅੱਜ ਮਾਰਨਿੰਗ ਸਮੇਂ ਦੀ ਸੂਈ ਆ, ਪ੍ਰੋਪਰ ਡਿਟੇਲ ਆਪਾਂ ਲੈ ਲਾਂਗੇ ਵੀਰ ਕੋਮਲ ਤੋਂ। ਤੇ ਇੱਕ ਦੋਸਤੋ ਤੋਕੜ ਗੱਬਣ ਮੱਝ ਤੁਹਾਨੂੰ ਦਿਖਾ ਦਿਆਂਗੇ ਤੇ ਇੱਕ ਇਕੱਲੀ ਗੱਬਣ ਆ, ਠੀਕ ਆ ਜੀ। ਅਠਾਈ ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ, ਸਮਾਂ ਕੋਈ ਮਾਰਨਿੰਗ ਦੇ ਸਾਢੇ ਗਿਆਰਾਂ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਡਿਟੇਲ ਕੋਮਲ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਕੋਮਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੰਗ ਦਾ ਠੀਕ ਠਾਕ ਜੀ?
ਹੋਰ ਮਹਾਰਾਜ ਠੀਕ ਠਾਕ?
ਹਾਂਜੀ ਹਾਂਜੀ ਵਧੀਆ ਸੰਧੂ ਸਾਹਿਬ, ਠੀਕ ਠਾਕ।
ਕੋਮਲ ਵੀਰੇ, ਅੱਜ ਨਗ ਜਿੱਦਾਂ ਆਪਾਂ ਇੱਕ ਡਿਟੇਲ ਸਾਂਝੀ ਕੀਤੀ ਵੀਰਾਂ ਨਾਲ, ਪੰਜ ਕੁ ਪਸ਼ੂ ਆਪਣੇ ਕੋਲ ਆ।
ਸੰਧੂ ਸਾਹਿਬ ਪੰਜ ਨਗ ਵਾ, ਜਿਨ੍ਹਾਂ ਦੇ ਇੱਕ ਵੈੜ ਤਾਜੀ ਸੂਈ ਆ ਤੜਕੇ ਚਾਰ ਕੁ ਵਜੇ ਦੀ, ਤੇ ਦੋ ਵੈੜਾਂ ਗੱਭਣਾਂ, ਤੇ ਇੱਕ ਮੈਂ ਤੋਕੜ ਗੱਭਣ ਵਾ, ਦੁੱਧ ਵੀ ਦਿੰਦੀ ਆ, ਇੱਕ ਮੈਂ ਦੁੱਧੋਂ ਡਰਾਈ ਹੈ ਚੌਂ ਮਹੀਨਿਆਂ ਦੀ।
ਹਾਂ, ਆਹ ਹੂੰ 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 ਹੂੰ
ਤੇ ਮੁੱਲ ਬਿਲਕੁਲ ਜਾਇਜ਼ ਹੋਣਗੇ, ਜੈਨੂਇਨ ਹੋਣਗੇ, ਨਿੱਕੇ ਨਿੱਕੇ ਮੁੱਲ ਹੋਣਗੇ।
ਠੀਕ ਆ ਜੀ।
ਮੇਲਾ ਲੁੱਟਣ ਵਾਲਾ ਹੀ ਕੰਮ ਕਰ ਦੇਣਾ ਅੱਜ।
ਆ ਮੇਲਾ ਲੁੱਟਣ ਵਾਲਾ ਹੀ ਕੰਮ ਹੁੰਦਾ, ਹਰੇਕ ਵਾਰੀ ਹੁੰਦਾ ਵੈਸੇ, ਪੜਤਾ ਬੜਾ ਜਾਇਜ਼ ਹੁੰਦਾ।
ਹਾਂਜੀ
ਤੇ ਕੋਮਲ, ਜਿਹੜੀ ਆਹ ਵੈੜ ਆ, ਸ਼ੁਰੂਆਤ ਆਪਾਂ ਇਸ ਵੈੜ ਤੋਂ ਕਰ ਲੈਂਦੇ ਆ। ਇਹ ਸੂਈ ਸਵਾਈ ਅੱਜ ਮਾਰਨਿੰਗ ਹੀ ਆ।
ਸੰਧੂ ਸਾਹਿਬ, ਇਹ ਤੜਕੇ ਚਾਰ ਕੁ ਵਜੇ ਸੂਈ ਆ।
ਓਕੇ,
ਹਾਂਜੀ, ਜੇ ਜੂ ਪ੍ਰੋਪਰ ਪਾਈ ਆ, ਵੀਡੀਓ ਆਪਣੇ ਕੋਲ ਬਣੀ ਪਈ ਆ।
ਠੀਕ ਹੈ ਜੀ,
ਤੇ ਚਵਾਈ ਕੀਤੀ ਆ, ਤਿੰਨ ਚਾਰ ਕਿਲੋ ਚਵਾਈ ਹੋਈ, ਵੱਛੀ ਨੂੰ ਚਕਾ ਚੁਕਾ ਗਏ, ਤੇ ਮੂੰਹ ਦੋ ਦੰਦ।
ਠੀਕ ਹੈ। ਦੋਂਦੀ ਆ, ਚੌਕ ਚੂਕ ਖਲੋਤੇ ਆ ਬਿਲਕੁਲ, ਕੱਡੇ ਚੱਕਣੇ ਸ਼ੁਰੂ ਕੀਤੇ ਆ।
ਹਾਂਜੀ, ਚੌਕ ਦੇ ਮਾੜੇ ਮਾੜੇ ਕੱਢੇ ਆ, ਕੱਢੇ ਚੱਕਣੇ ਸਟਾਰਟ ਕੀਤੇ, ਕੋਈ ਦੋਂਦੀ ਮਾਰ ਲੇ, ਕੋਈ ਚੌਕੀ ਮਾਰ ਲੇ।
ਠੀਕ ਆ। ਆ ਬੱਚਾ ਆ ਗਿਆ ਮਗਰ। ਲਓ ਦੋਸਤੋ, ਬਿਲਕੁਲ ਗਿੱਲੇ ਨਾੜੂਏ ਬੱਚਾ ਤੇ ਦੋਂਦੀ ਵੱਛੀ ਆ, ਠੀਕ ਹੈ ਜੀ, ਕਿਉਂਕਿ ਚੌਕ ਦੇ ਚੱਕਣੇ ਸਟਾਰਟ ਕੀਤੇ ਆ ਤੇ ਦੋਂਦੀਆਂ ਦੇ ਵਿੱਚ ਕੋਈ ਵੀਰ ਮੰਨ ਲੈ ਗਿੱਲਾ ਨਾੜੂਆ ਤੇ ਜੇਰ ਪਾ ਪਾਤੀ ਪ੍ਰੋਪਰ ਸੁਬਾ।
ਹਾਂਜੀ, ਬੱਚਾ ਆ ਗਿਆ, ਗਿੱਲਾ ਹੀ ਨੜੂਆ ਇਹ। ਹੈ ਸੰਧੂ ਸਾਹਿਬ, ਪ੍ਰੋਪਰ ਵੀਡੀਓ ਆਪਣੇ ਤੋਂ ਬਣੀ ਪਈ ਹੈ ਜੇਰ ਦੀ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਹਾਈਟ ਕੱਦ ਤੁਸੀਂ ਚੈੱਕ ਕਰ ਲਓ। ਤੇ ਜਿਵੇਂ ਆਪਾਂ ਇੱਕ ਗਦਰੀਆ ਰੰਗ ਦੇਖਦੇ ਆ, ਡੌਟ ਸਪੌਟ ਬਿਲਕੁਲ ਬਲੈਕ ਆ, ਵਾਈਟ ਦੇ ਵਿੱਚ ਹਵਾਨਾ ਚੱਡਾ ਬਿਲਕੁਲ ਤੁਹਾਡੇ ਸਾਹਮਣੇ। ਥੋੜੀ ਜਿਹੀ ਭਲ ਭੁਲ ਪਾ ਲਈ ਹਨਾ।
ਸੰਧੂ ਸਾਹਿਬ, ਭਰ ਭੁਰ ਪਹਿਲਾਂ ਦਾ ਕਰਕੇ ਥੋੜੀ।
ਆ ਠੀਕ ਆ ਜੀ। ਪਹਿਲਣ ਦਾ ਕਰਕੇ ਦੋਸਤੋ ਜਾਂ ਕੋਈ ਗਿੱਲੇ ਵਤੇ ਥਾਂ ਦੇ ਰਹਿਣ ਤੇ ਕਰਕੇ ਥੋੜੀ ਭਲ ਜਿਹੜੀ ਭਲੂਣ ਨਜ਼ਰ ਤੁਹਾਨੂੰ ਆਊਗੀ।
ਹਾਂਜੀ ਬਸ
ਵੈਸੇ ਥਣ ਹੱਥੀ ਮੁੱਠੀ ਵਾਲਾ। ਤੇ ਚੋਣ ਜਾਣ ਦੀ ਕਿੱਦਾਂ ਨਿਕਲੀ ਫਿਰ?
ਸੰਧੂ ਸਾਹਿਬ, ਚਵਾਈ ਤੇ ਮੋਗਾ ਹੀ ਲੱਗੀ ਪੂਰੀ, ਹਾਂ ਫਸਟ ਕਲਾਸ ਸੰਧੂ ਸਾਹਿਬ।
ਐਨ ਫਸਟ ਕਲਾਸ। ਲੈ ਕੋਮਲ ਵੀਰੇ ਖੋਲ ਤੋੜ ਕੇ ਦਿਖਾ ਦਈਏ। ਲਓ ਦੋਸਤੋ, ਅੱਜ ਮਾਰਨਿੰਗ ਸੂਈ ਸਵਾਈ ਜਿਹੜੀ ਇਹ ਤੁਹਾਨੂੰ ਆਪਾਂ ਵਹਿੜ ਦਿਖਾ ਰਹੇ ਹਾਂ। ਬੱਚਾ ਮਗਰ, ਬੱਚੇ ਨੂੰ ਜਨਮ ਦਿੱਤਾ, ਗਿੱਲੇ ਨਾੜੂਏ ਬੱਚਾ। ਬਾਕੀ ਤੁਹਾਨੂੰ ਜਿਹੜੀ ਮੂੰਹੋਂ ਦੰਦੀ ਵੀ ਨੋਟ ਕਰਾਤੀ, ਕਨਫਰਮ ਕਰਾ ਦਿੱਤੀ ਆ, ਬਟ ਇੱਥੇ ਆਣ ਕੇ ਜਿੱਦਾਂ ਮਰਜ਼ੀ ਭਰਾ ਆਪਣੀ ਕੋਈ ਤਸੱਲੀ ਕਰੇ, ਠੀਕ ਆ। ਥਣ ਵੈਸੇ ਹੱਥੀ ਮੁੱਠੀ ਵਾਲਾ, ਇੱਕ ਜਿਹੜੀ ਉਲਟ ਬਹਿਣੀ ਵਾਲੇ ਥਣਾਂ ਦੇ ਵਿਚਕਾਰ, ਅਗਲੇ ਪਿਛਲੇ ਥਣ ਦੇ ਵਿਚਕਾਰ ਥੋੜੀ ਜਿਹੀ ਛਾਂਗ ਫੋਟ ਜਿਵੇਂ ਕਹਿੰਦੇ ਨੇ ਬੱਚਾ ਜਿਹਾ ਲੱਗਾ। ਤੇ ਚਾਰ ਥਣ ਵੈਸੇ ਹੱਥੀ ਮੁੱਠੀ ਵਾਲਾ ਤੇ ਨਾਰਮਲ ਭਲੂਣ ਜਿਹੜੀ ਨਜ਼ਰ ਆਊਗੀ ਤੁਹਾਨੂੰ, ਠੀਕ ਹੈ ਜੀ। ਕੋਈ ਇੱਕ ਦੋ ਦਿਨਾਂ ਦੇ ਵਿੱਚ ਇਹ ਵੀ ਸੈਟਿੰਗ ਹੋ ਜਾਊਗੀ। ਚੋਣ ਜਾਣ ਦੀ ਚੰਗੀ ਨਿਕਲੀ ਆ, ਕੋਈ ਦੋ ਢਾਈ ਕਿਲੋ ਵੀਰਾਂ ਦਾ ਵੀ ਮਾਰਨਿੰਗ ਜਿਹੜੀ ਆਪਾਂ ਚੋ ਕੇ ਪਾਸ ਆ ਬਿਲਕੁਲ ਥਣਾਂ ਦੀ, ਜਿੱਦਾਂ ਮਰਜ਼ੀ ਭਰਾ ਕੋਈ ਤਸੱਲੀ ਕਰੇ, ਠੀਕ ਆ। ਆਹ ਦੇਖੋ ਜੀ, ਠੀਕ। ਅੱਛਾ ਕੋਮਲ, ਜਿਵੇਂ ਪਹਿਲਾਂ ਨਾ ਪਹਿਲਾ ਸੂਆ ਵੈਰ ਸੂਈ ਆ, ਕਿਸੇ ਪਾਸੇ ਕੋਈ ਔਲ ਤੇ ਨਹੀਂ, ਜਿਵੇਂ ਕੋਈ ਲੱਤ ਛੱਡ ਮਾੜਾ ਮੋੜ ਕੋਈ ਐ ਮਿਲਦੀ ਵੰਗਾ ਵੰਗਾ ਭਾਵੇਂ ਪਾ ਲੇ ਕੋਈ ਆਪਦੀ ਖੁਸ਼ੀ ਨਾਲ।
ਨਹੀਂ ਸੰਧੂ ਸਾਹਿਬ, ਕੋਈ ਔਲ ਨਹੀਂ। ਹਾਂ ਵੰਗਾ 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 ਪਾ ਕੇ ਸੰਧੂ ਸਾਹਿਬ ਚਵਾਈ ਕੀਤੀ ਆਪਾਂ।
ਠੀਕ ਹੈ ਜੀ।
ਹਾਂਜੀ
ਆਹ ਦੇਖੋ, ਬੱਚਾ ਵੀ ਚੰਗਾ ਪਲਿਆ ਪਲੀਤਾ ਦਿੱਤਾ ਹੈ।
ਸੰਧੂ ਸਾਹਿਬ, ਬੱਚਾ ਬਹੁਤ ਜ਼ਿਆਦਾ ਪਲਾ ਪਲਿਆ ਦਿੱਤਾ,
ਹਾਂ, ਆਹ ਦੇਖੋ ਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ।
ਗਾਂ ਹੀ ਸਾਰੀ ਬੱਚੇ ਨੇ ਖਿੱਚ ਲਈ ਹੈ ਸੰਧੂ ਸਾਹਿਬ।
ਅੱਛਾ ਕੋਮਲ, ਇਹਦਾ ਲੈਣ ਦੇਣ ਕੀ ਕਰਦਾ ਵੀਰ, ਦੇਣੀ ਕਿੰਨੇ ਦੀ ਆਪਾਂ?
ਸੰਧੂ ਸੰਧੂ ਸਾਹਿਬ, ਆਪਾਂ ਲਈ ਇਹ ਬਿਲਕੁਲ ਜਾਇਜ਼ ਤੇ ਆਪਾਂ ਮੁੱਲ ਵੀ ਜਾਇਜ਼ ਹੀ ਕਰਨਾ।
ਆ
ਮੁੱਲ ਸੰਧੂ ਸਾਹਿਬ ਦਾ ਪੈਂਹਠ ਹਜ਼ਾਰ ਆ, ਸੱਠ ਹਜ਼ਾਰ ਦੀ ਦੇ ਦਈਏ।
ਹੂੰ ਹੂੰ ਸੱਠ ਹਜ਼ਾਰ ਦੀ ਦੇ ਦਿਓ ਕਰਕੇ ਲੈਸ ਜਿੰਨੀ ਵੀ ਹੁੰਦੀ ਆ।
ਹਾਂਜੀ, ਹੋਰ ਪੰਜ ਹਜ਼ਾਰ ਛੋੜ ਕਰ ਦਾਂਗੇ, ਪਚਵੰਜਾ ਦੀ ਦੇ ਦਾਂਗੇ।
ਪਚਵੰਜਾ ਦੀ, ਠੀਕ ਆ।
ਹਾਂਜੀ, ਕਰ ਦਈਏ ਹੋਰ ਦੋ ਹੋਰ ਡਾਲਾਂਗੇ, ਤਰਵੰਜਾ ਹੀ ਦੇ ਦਾਂਗੇ, ਉਹ ਚ ਮਾਨਤਾਨ ਕਰ ਦਾਂਗੇ।
ਬਾਕੀ ਵੇਖ ਲਓ, ਵੇਖ ਲਓ ਡੌਂਦੇ ਵੀ ਕਿਸ਼ਤਾਂ 'ਚ ਪਏ ਜੇ ਹੈ।
ਹਾਂਜੀ, ਕੋਈ ਗੱਲ ਨਹੀਂ, ਤਰਵੰਜਾ ਹੀ ਦੇ ਦਾਂਗੇ, ਉਹ ਚ ਮਾਨਤਾਨ ਕਰ ਦਾਂਗੇ ਭੈਣ ਭਰਾ ਯਾਰ।
ਲਓ ਜੀ, ਤਰਵੰਜਾ ਹਜ਼ਾਰ ਦੀ, ਠੀਕ ਆ ਜੀ, ਡਿਮਾਂਡ ਸੱਠ ਪੈਂਹਠ ਕੁਛ ਵੀ ਆ, ਤਰਵੰਜਾ ਹਜ਼ਾਰ ਦੀ ਲੈ ਦੇ ਆ, ਠੀਕ ਆ ਜੀ। ਬਾਕੀ ਆਏਗਾ ਭਰਾ ਦਾ ਫਿਰ ਵੀ ਮਾਨਤਾਨ ਕੀਤਾ ਜਾਂਦਾ, ਕੋਈ ਵੀ ਸੌਦਾ ਕਰੇ, ਕੰਟੈਕਟ ਕਰੇ, ਇੱਥੇ ਆਣ ਕੇ ਜਿੱਦਾਂ ਮਰਜ਼ੀ ਆਪਣੀ ਚਵਾਈ ਕਰੋ, ਠੀਕ ਆ। ਤਰਵੰਜਾ ਹਜ਼ਾਰ ਦੀ ਵੱਛੀ ਮਿਲ ਜੂਗੀ ਤੁਹਾਨੂੰ, ਬਹੁਤ ਖੂਬਸੂਰਤ ਆ, ਠੀਕ ਆ ਜੀ। ਤੇ ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਬਿਲਕੁਲ ਇੱਕ ਗੁੜ ਵਰਗਾ ਰੰਗ ਆ ਕਰਮਾਂ ਵਾਲੀ ਵੱਛੀ ਦਾ, ਬਹੁਤ ਖੂਬਸੂਰਤ, ਬਿਲਕੁਲ ਛੋਟੇ ਸਮਾਲ ਸਾਈਜ਼ ਕੰਨ, ਹਾਈਟ ਮੀਡੀਅਮ ਦੇ ਵਿੱਚ, ਬੇਲ ਬੂਲ ਚੰਗੀ ਆ, ਠੀਕ ਆ ਜੀ। ਤੇ ਕੋਮਲ, ਇਹਦਾ ਕੀ ਵੇਰਵਾ ਵੀਰ?
ਸੰਧੂ ਸਾਹਿਬ, ਇਹ ਦੂਜਾ ਸੂਆ ਜੀ ਇਹ।
ਹਾਂਜੀ,
ਹਾਂਜੀ, ਤੇ ਹਫ਼ਤਾ ਕੁ ਲਊਗੀ ਇਹ।
ਹਫਤਾ ਕੁ ਲੈਂਦੀ ਆ, ਤੇ ਪਲੀ ਸਾਂਭੀ ਚੰਗੀ ਆ ਨਾ ਬੱਚੀ।
ਹਾਂਜੀ ਹਾਂਜੀ, ਪਲੀ ਸਮਝ ਸੰਧੂ ਸਾਹਿਬ ਬਹੁਤ ਜ਼ਿਆਦੀ ਆ, ਬਾਕੀ ਸੀਲ ਸਲੱਗ ਬਹੁਤ ਜ਼ਿਆਦੀ ਆ।
ਲਓ ਵੀ, ਮੂੰਹ ਮੂੰਹ ਦੰਦੀ ਛਿੱਗੀ ਆ,
ਨਹੀਂ ਸੰਧੂ ਸਾਹਿਬ, ਵੇਖੀ ਨਹੀਂ ਐ ਮੈਂ, ਆਪਾਂ ਚੈੱਕ ਨਹੀਂ ਕੀਤੀ, ਹੋ ਸਕਦਾ ਛੱਕੀ ਹੋਵੇ।
ਕਨਫਰਮ ਨਹੀਂਗਾ ਹਨਾ, ਠੀਕ ਹੈ ਜੀ। ਲਓ ਦੋਸਤੋ, ਵੱਛੀ ਸੈਕਿੰਡ ਟਾਈਮਰ, ਦੂਜਾ ਸੂਆ, ਠੀਕ ਹੈ ਜੀ।
ਬਾਕੀ ਸੀਲ ਸਲੱਗ ਬਹੁਤ ਜ਼ਿਆਦੀ ਹੈ, ਦੇਖੋ ਕੋਈ ਚੱਕਰ ਨਹੀਂ ਐਵੇਂ।
ਆਹ ਦੇਖੋ, ਬਾਕੀ ਹੈ ਠੰਡੀ ਧੀਰੀ ਆ, ਸੀਲ ਸਲਾਗਾ, ਛਿੱਗੀਆਂ ਜੀ ਆ, ਕੰਨੀਆਂ ਬਰਾਬਰ ਕਰਦੀ ਪਈ ਹੋਊਗੀ, ਠੀਕ ਹੈ ਜੀ।
ਛਿੱਗੀ ਜੀ ਹੁੰਦੀ ਹੈ। ਹਾਂਜੀ, ਚੱਕੇ ਰਹਿੰਦੇ ਆ।
ਉਹ ਦੋਸਤੋ, ਜਿਵੇਂ ਵਿੱਚ ਤੁਹਾਨੂੰ ਨੋਟ ਆਪਾਂ ਕਰਾ ਦਿੰਨੇ ਆ, ਉਦਾਂ ਤੁਸੀਂ ਵੀ ਇੱਥੇ ਆਣ ਕੇ ਕਨਫਰਮ ਕਰ ਸਕਦੇ ਜੇ। ਬਾਕੀ ਰੰਗ ਰੁੰਗ ਬਹੁਤ ਪਿਆਰਾ ਕਰਮ ਵਾਲੀ ਆ, ਠੀਕ ਹੈ ਜੀ। ਬਦਾਮੀ ਰੰਗ ਆ, ਬਹੁਤ ਖੂਬਸੂਰਤ, ਪਲੀ ਗੁਲੀ ਸਭੀ, ਤੇ ਉੱਪਰੋਂ ਪਿੱਠ ਪੂਰੇ ਦੀ ਬਿਲਕੁਲ ਸੋਹਣੀ ਆ, ਕੱਦ ਹਾਈਟ ਮੀਡੀਅਮ ਦੇ ਵਿੱਚ, ਬੂਥੀ ਬਾਥੀ ਬਹੁਤ ਸੋਹਣੀ ਆ, ਠੀਕ ਹੈ ਜੀ। ਛੋਟੀ ਬੂਥੀ, ਬਿਲਕੁਲ ਛੋਟਾ ਕੰਨ। ਆਹ ਵੇਖੋ ਜੀ,
ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਇਹਨੇ ਪਹਿਲੇ ਸੂਏ, ਤੇ ਆਪਣੇ ਰਿਸ਼ਤੇਦਾਰਾਂ ਤੋਂ ਹੀ ਆਈ ਹੈ ਬਾਕੀ।
ਆਹ ਦੇਖੋ ਜੀ, ਹਾਂ
ਹਾਂਜੀ,
ਖਾਣ ਤੋਂ ਦੇਖੋ ਤੇਰੇ ਉਹਦੇ ਬਰਾਬਰ ਲੱਗਾ ਆ।
ਬਹੁਤ ਖੂਬਸੂਰਤ, ਠੀਕ ਹੈ ਜੀ। ਵਿਰਲ ਵੇਖੋ, ਬਾਕੀ ਸਫਾਈ ਵੇਖੋ ਹਵਾਨੇ ਚੱਡੇ ਦੀ। ਤੇ ਹਜੇ ਵੀ ਕੋਮਲ ਤਕਰੀਬਨ ਲੈ ਜੂਗੀ ਦਿਨ ਕੋਈ।
ਸੰਧੂ ਸਾਹਿਬ ਹਫ਼ਤਾ ਕੱਢ ਜਾਣਾ ਆਰਾਮ ਨਾਲ ਜੀ।
ਹੂੰ ਲਓ ਦੋਸਤੋ, ਹਫਤਾ ਕੋਈ ਪੰਜ ਦਿਨ ਕੋਈ ਛੇ ਦਿਨ, ਹਫਤੇ ਦੇ ਅੰਦਰ ਅੰਦਰ ਕਰਮ ਵਾਲੀ ਸੂਪ ਹੋਊਗੀ, ਠੀਕ ਹੈ ਜੀ। ਇੱਧਰੋਂ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਦਿਖਾ ਦਈਏ ਆਪਾਂ, ਆਹ ਵੇਖੋ,
ਬਾਕੀ ਠੰਡੀ ਧੀਰੀ ਆ, ਉਹੋ ਜਿਹੀ ਨਹੀਂ ਹੈਗੀ ਕੋਈ ਗੱਲਬਾਤ ਨਹੀਂ।
ਠੀਕ ਹੈ ਜੀ। ਤੇ ਹਾਈਟ ਇਹਦੀ ਮੀਡੀਅਮ ਆ। ਤੇ ਕੋਮਲ, ਇਹਦਾ ਮੁੱਲ ਕੀ ਕੀਤਾ ਵੀਰ?
ਸੰਧੂ ਸਾਹਿਬ ਦਾ ਮੁੱਲ ਆ ਸੱਠ ਹਜ਼ਾਰ, ਉਹ ਚੋਂ ਪੰਜ ਹਜ਼ਾਰ ਛੋੜ ਕਰ ਦਾਂਗੇ, ਸਿੱਧੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਦੀ, ਕਸਰਾ ਗੁਸਰਾ ਕੱਢ ਕੇ ਜੇ ਦੱਸ।
ਹਾਂਜੀ, ਜਾਂ ਉਹ ਛੱਡ ਦਾਂਗੇ, ਚੁਰੰਜਾ ਦੀ ਦੇ ਦਾਂਗੇ, ਚੁਰੰਜਾ ਦੀ ਦੇ ਦਾਂਗੇ, ਮੌਕੇ ਤੇ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਚੁਰੰਜਾ ਦੀ, ਠੀਕ ਹੈ ਜੀ। ਲਓ ਵੀ ਚੁਰੰਜਾ ਹਜ਼ਾਰ ਦੀ, ਠੀਕ ਹੈ ਜੀ। ਬਾਕੀ ਬੱਚੀ ਸਾਰੇ ਪਾਸੇ ਤੁਹਾਨੂੰ ਪ੍ਰੋਪਰ ਦਿਖਾਤੀ ਆਪਾਂ, ਆ ਗੋਲ ਗਾਲ ਆ ਪੂਰੀ।
ਉਹਦਾ ਗੋਲ ਗਾਲ ਬੜੀ ਪਲੀ ਆ, ਚਾਰ ਦੀ ਪਲੀ ਹੋਈ ਪੂਰੀ।
ਹਾਂ, ਆਹ ਦੇਖੋ ਜੀ, ਹਜੇ ਖੁੱਲਣਾ ਖਲਣਾ ਚੰਗਾ ਥੱਲਿਓ।
ਖੋਲੇ ਜਾਣਾ ਸੰਧੂ ਸਾਹਿਬ, ਇਹ ਤੇ ਸਟਾਰਟਿੰਗ ਹੀ ਕੀਤੀ ਆ, ਐਂਡ ਤੇ ਅਜੇ ਬਾਕੀ ਹੈ ਜੀ।
ਹੂੰ ਬਿਲਕੁਲ ਜੀ ਬਿਲਕੁਲ, ਹਜੇ ਪਿਕਚਰ ਬਾਕੀ ਹੈ।
ਹਾਂਜੀ।
ਹੈ ਕੋਮਲ?
ਹਾਂਜੀ ਹਾਂਜੀ।
ਠੀਕ ਹੈ ਭਰਾ। ਲਓ ਵੀ ਵੱਛੀ ਚੰਗੀ ਹੈ ਭਰਾਵੋ, ਜਰੂਰ ਤੁਸੀਂ ਹੱਥ ਪਾ ਲਿਓ। ਥਣਾਂ ਲੇਵੇ ਦੀ ਪੂਰੀ ਸਾਫ ਸੁਥਰੀ ਆ, ਉੱਤੋਂ ਪਿੰਡੇ ਪੁੰਡੇ ਦੀ ਬੜੀ ਚਮਕ, ਸ਼ਾਈਨਿੰਗ ਬੜੀ ਆ। ਇੱਧਰ ਇੱਕ ਹੋਰ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਆਹ ਵੇਖੋ ਜੀ, ਇਹ ਵੀ ਅਫਲਾਤੂਨ ਹੀ ਹੈ ਕੋਮਲ।
ਸੰਧੂ ਸਾਹਿਬ ਪਹਿਲਾ ਸੂਆ ਜੀ ਇਹ, ਮੂੰਹ ਚਾਰ ਦੰਦ ਆ ਤੇ ਹਫਤਾ ਲੈਂਦੀ ਹੈ ਜੇ ਵੀ।
ਆਹ ਆਹ ਹਫਤਾ ਲੈਂਦੀ ਹੈ।
ਹਾਂਜੀ।
ਲਓ ਦੋਸਤੋ, ਪਲੂਣ ਵੱਛੀ ਨੇ ਸੂਣਾ, ਮੂੰਹੋਂ ਦੰਦੀ ਚਾਰ ਆ, ਬਿਲਕੁਲ ਲਵੀ ਜੀ ਵੱਛੀ ਆ ਕੂਲੇ ਅੰਗ ਦੇ ਵਿੱਚ। ਇੱਧਰ ਤੁਹਾਨੂੰ ਇੱਕ ਵਾਰੀ ਬਾਹਰ ਆਪਾਂ ਕੱਢ ਕੇ ਤੋੜ ਕੇ ਦਿਖਾਉਣੇ ਆ, ਬਲੈਕ ਰੰਗ ਆ। ਬਾਕੀ ਹਵਾਨੇ ਲੇਵਟੀ ਦੀ ਗੱਲ ਕਰੀਏ ਤੇ ਲਾਹੇ ਬਣਾਏ ਪਈ ਆ ਕਰਮਾਂ ਵਾਲੀ, ਹਜੇ ਪੰਜ ਲੈ ਜੇ, ਚਾਰ ਲੈ ਜੇ, ਦਿਨ ਲੈ ਜੂਗੀ। ਆਹ ਦੇਖੋ।
ਚੱਡਾ ਸੰਧੂ ਸਾਹਿਬ ਬਹੁਤ ਕੰਪੈਕਟ ਆਰਡਰ ਬਣਾ ਕੇ ਤਿਆਰ ਕਰੂਗੀ, ਇਹਦਾ ਫਾਰਮ ਵਾਲੀਆਂ ਵਛੀਆਂ ਤਿਆਰ ਕਰਕੇ ਰੱਖਦੀਆਂ, ਉਦਾਂ ਨੂੰ ਬਣਾਊਗੀ।
ਹਾਂ ਆ ਨਹੀਂ, ਜਿੰਨੇ ਜੋਗੀ ਹੈਗੀ ਆ ਕਰਮ ਕੋਮਲ ਕੋ ਢਿੱਲ ਨਹੀਂ ਛੱਡਦੀ ਗੀ। ਐਨ ਤੋਰ ਵੀਰ ਗੁਰਭੇਜ, ਪਰਾਂ ਤੋਰ ਲਾ। ਆਹ ਦੇਖੋ ਵੀ, ਆਹ ਦੇਖੋ ਜੀ, ਠੀਕ ਆ ਜੀ। ਸੋ ਪਲੂਣ ਵੱਛੀ ਨੇ ਸੂਣਾ, ਠੀਕ ਆ ਜੀ। ਹਾਈਟ ਦਰਮਿਆਨੀ ਆ, ਦਰਮਿਆਨੀ ਮੀਡੀਅਮ ਦਰਮਿਆਨੀ ਜੀ ਹਾਈਟ ਆ ਬੱਚੀ ਦੀ।
ਪਰ ਸੰਧੂ ਸਾਹਿਬ ਥਣ ਥੁਣ ਬਹੁਤ ਵਧੀਆ ਕੱਢਿਆ।
ਆ ਇੱਥੇ ਗੁਰਭੇਜ ਰੋਕੀ ਇੱਕ ਮਿੰਟ। ਆ ਲੈ ਵੀ,
ਥੋੜੀ ਡਰਦੀ ਆ ਥੋੜੀ।
ਆ ਲਓ ਜੀ।
ਕੈਮਰੇ ਦਾ
ਬਾਕੀ ਪੂਰਾ ਹਵਾਨਾ ਸਫਾਈਦਾਰ ਪੂਰਾ, ਠੀਕ ਆ ਜੀ। ਤੇ ਥਣ ਥੁਣ ਵੀ ਪ੍ਰੋਪਰ ਜਿਹੜਾ ਤਕਰੀਬਨ ਹੱਥੀ ਮੁੱਠੀ ਜਿਹੜਾ ਥਣ ਨਿਕਲ ਕੇ ਸਾਹਮਣੇ ਆ
ਥਣ ਸੰਧੂ ਸਾਹਿਬ ਪੀੜੀ ਦੇ ਪਾਵੇ ਵਰਗੇ ਲੱਗੇ ਵੇਖੋ।
ਇਹ ਨਹੀਂ ਵੀ ਪਹਿਲੇ ਵਾਲੇ ਥਣ ਛੋਟੇ ਰਹਿਣਗੇ, ਥਣ ਪੂਰਾ ਮੁੱਠੀ ਵਾਲਾ ਹੀ ਆ।
ਜਾਊਗਾ। ਹਾਂ, ਚੰਗੀ ਆ ਬੱਚੀ ਹੈ। ਆ ਦੇਖੋ।
ਦੇਖੋ ਬੂਥੀ ਬਾਕੀ ਬਾਕੀ ਹੈਗਾ ਕੀ ਆ।
ਹਾਂ ਹਾਂ ਆ ਦੇਖੋ, ਠੀਕ ਹੈ। ਲੈ ਗੁਰਪੇਜ ਤੋਰ ਵੀਰ। ਠੀਕ ਆ। ਤੇ ਇਹਦਾ ਕੋਮਲ ਵੀਰੇ ਕੀ ਲੈਣ ਦੇਣ ਕਰਦਾ, ਦਵਾਂਗੇ ਕਿੰਨੇ ਦੀ ਬੱਚੀ?
ਸੰਧੂ ਸਾਹਿਬ ਵਿਕਣ ਨੂੰ ਸੰਧੂ ਸਾਹਿਬ ਤੀਹ ਹਜ਼ਾਰ ਦੀ ਵਿਕ ਜਾਣੀ ਆ ਤੇ ਦੋ ਹਜ਼ਾਰ ਛੱਡ ਦਾਂਗੇ, ਅਠਾਈ ਦੀ ਦੇ ਦਈਏ।
ਆ ਅਠਾਈ ਦੀ। ਹੋਰ ਕਰ ਦੇ ਲੈ ਸਰ।
ਤੇ ਉਹ ਤੁਹਾਡੇ ਸੰਧੂ ਸਾਹਿਬ ਤੁਹਾਡੇ ਤੁਸੀਂ ਕਹਿ ਤੇ ਪੰਜੀ ਹਜ਼ਾਰ ਦੀ ਦੇ ਦੇਣੀ ਆ।
ਪੰਜੀ ਦੀ ਲੈ।
ਹਾਂਜੀ, ਮੌਕੇ ਤੇ ਥੋੜਾ ਬਹੁਤ ਛੋਟ ਕਰ ਦਾਂਗੇ, ਕੰਮ ਤੋਕੜਾਂ ਵਾਲਾ ਹੀ ਕੀਤਾ ਬਾ, ਗਾਈ ਸੱਜਰਾ ਸਾਰਾ, ਗਰਮੀਆਂ ਤੇ ਸਿਆਲ ਦੁੱਧ ਪਿਆਊਗੀ, ਨਾਲੇ ਪੁੰਨ ਨਾਲੇ ਫਲੀਆਂ।
ਹੂੰ ਲਓ ਵੀ ਦੋਸਤੋ, ਠੀਕ ਆ, ਪੰਜੀ ਹਜ਼ਾਰ ਦੀ ਬੱਚੀ ਮਿਲ ਜੂਗੀ। ਜਿਹੜਾ ਕੋਈ ਵੀਰ ਸਪਲੈਂਡਰ ਮੋਟਰਸਾਈਕਲ ਖਰੀਦਣ ਦੀ ਸੋਚ ਰਿਹਾ, ਉਹ ਇਹ ਬੱਚੀ ਲੈ ਲੇ, ਠੀਕ ਹੈ। ਜਿਹਨੇ ਦੋ ਸੌ ਦਾ ਤੇਲ ਖਾਣਾ ਸਪਲੈਂਡਰ ਮੋਟਰਸਾਈਕਲ, ਇਹਨੇ ਦੋ ਸੌ ਦੇਣਾ ਰੋਜ਼ ਦਾ, ਇਹਨੇ ਤਿੰਨ ਸੌ ਦੇਣਾ ਰੋਜ਼ ਦਾ, ਠੀਕ ਹੈ ਨਾ?
ਇਹਨੇ ਤਿੰਨ ਸੌ ਦੇਣਾ ਜੀ। ਦਸ ਕਿਲੋ ਦੁੱਧ ਦੇਤਾ ਕਈਆਂ ਨੇ ਤਿੰਨ ਸੌ ਦਾ।
ਹੈ ਨਾਲੇ ਘਰ ਦਾ ਬਿਲਕੁਲ ਸਾਰਾ ਲਾਣਾ ਘਰਾਣਾ ਪਾਲਣਾ ਕਰਮ ਵਾਲੀ ਨੇ।
ਬਾਕੀ ਯਾਰ ਸੰਧੂ ਸਾਹਿਬ ਦਸ ਕਿਲੋ ਦੁੱਧ ਇਹਨੇ ਦੇ ਹੀ ਜਾਣਾ,
ਦਸ ਕਿਲੋ ਆਰਾਮ ਨਾਲ ਸੰਧੂ ਸਾਹਿਬ ਦੁੱਧ ਕੱਢ ਦੇਣਾ ਇਹਨੇ।
ਹਾਂ, ਲਓ ਵੀ ਬੱਚੀ ਚੰਗੀ ਆ, ਠੀਕ ਆ ਜੀ।
ਵੀ ਰੋਜ਼ ਤੇ ਇਹਨਾਂ ਦੀ ਆ।
ਬਸ ਚੌਗੀ ਮੂੰਹ।
ਚੌਗੀ ਆ ਮੂੰਹੋਂ, ਮੂੰਹ ਦੰਦੀ ਚਾਰ ਆ, ਠੀਕ ਆ। ਸੋਹਣੀ ਲੇਵਟੀ ਆ, ਸੋਹਣਾ ਥੱਲੇ ਦੋਸਤੋ ਹਵਾਨਾ ਲੇਵਾ ਬਣਾ ਰਹੀ ਆ। ਬਾਕੀ ਜਿੰਨੇ ਜੋਗੀ ਹੈਗੀ ਆ ਕਰਮਾਂ ਵਾਲੀ, ਠੀਕ ਆ ਜੀ। ਤੇ ਹੱਕ ਨਹੀਂ ਰੱਖਦੀ ਕਿ ਥੱਲਿਓਂ ਵੀ ਪੂਰਾ ਬਣੂਗੀ ਤਾਂ ਦੁੱਧ ਵੀ ਕਰਮ ਵਾਲੀ ਵਾਰੇ ਨਿਆਰੇ ਕਰ ਦੂਗੀ ਛੋਟੇ ਪਰਿਵਾਰ, ਛੋਟੀ ਫੈਮਿਲੀ ਵਾਸਤੇ।
ਬਾਕੀ ਠੰਡੀ ਧੀਰੀ ਆ, ਥੋੜੀ ਡਰਦੀ ਆ ਥੋੜੀ, ਉਦਾਂ ਨਹੀਂ ਕੋਈ ਗੱਲਬਾਤ, ਥੋੜੀ ਡਰਦੀ ਜੀ ਆ, ਕੱਲ ਹੀ ਆਈ ਹੈ।
ਹਾਂ ਆ ਬਿਲਕੁਲ ਘਰੋਂ ਪਸ਼ੂ ਨਿਕਲਿਆ ਪਹਿਲੀ ਵਾਰ ਆ ਜੀ।
ਹਾਂਜੀ ਹਾਂਜੀ।
ਹਾਂ, ਅੱਛਾ ਕੋਮਲ, ਅੱਗੇ ਆਪਣੇ ਕੋਲ ਇੱਕ ਆ ਤੋਕੜ ਗੱਭਣ ਆ ਗਈ ਮੈਂ।
ਸੰਧੂ ਸਾਹਿਬ, ਇਹ ਤੀਜਾ ਸੂਆ ਸੂਗੀ, ਹੁਣ ਦੂਜੇ ਸੂਏ ਚੱਲਣ ਡਈ ਆ।
ਓਕੇ।
ਤੇ ਸਾਢੇ ਤਿੰਨ ਮਹੀਨੇ ਦੀ ਮੈਂ ਗੱਭਣ ਵਾ।
ਸਾਢੇ ਤਿੰਨ ਮਹੀਨਿਆਂ ਦੀ।
ਹਾਂਜੀ, ਆਪਣੀ ਚੈੱਕ ਪਾਸ ਵਾ, ਜਿਹੜੇ ਭੈਣ ਭਰਾ ਨੇ ਆਉਣੀ ਉਹਦੀ ਤਸੱਲੀ ਕਰਾ ਕੇ ਤੇ ਫਿਰ ਖੜੇ।
ਆ ਦੁੱਧ ਕਿੰਨਾ ਜੀ?
ਦੁੱਧ ਸੰਧੂ ਸਾਹਿਬ ਚਾਰ ਕਿਲੋ ਆ।
ਚਾਰ ਕਿਲੋ।
ਹਾਂਜੀ, ਤੇ ਟੀਕੇ ਤੇ ਮਿਲਦੀ ਦੋਵੇਂ ਡੰਗੀ।
ਠੀਕ ਆ ਬਈ।
ਹਾਂਜੀ, ਉੱਥੇ ਆਪਾਂ ਪਹਾੜੇ ਦੇ ਚੋ ਕੇ ਲਿਆਏ ਉੱਥੇ, ਤੇ ਉੱਥੇ ਤਾਂ ਦੁੱਧ ਵੀ ਜ਼ਿਆਦਾ ਛੇ ਕਿਲੋ ਸੀ, ਤੇ ਆਪਣੇ ਉੱਪਰਾ ਉੱਪਰਾ ਕੀਤਾ ਕਰਕੇ ਤੇ ਦੁੱਧ ਹੁਣ ਚਾਰ ਕਿਲੋ ਹੋਊ ਪੱਕਾ।
ਠੀਕ ਆ ਜੀ। ਹਾਂ ਹਾਂ ਠੀਕ ਆ ਜੀ। ਲਓ ਦੋਸਤੋ, ਚਾਰ ਕਿਲੋ ਦੁੱਧ ਤੇ ਸਾਢੇ ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ। ਬਾਕੀ ਲੰਬੀ ਨੂੰ ਵੀ ਪੂਰੀ ਆ। ਬਾਕੀ ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ ਸਾਰੇ ਭਰਾਵਾਂ ਦੇ। ਸਿੰਗਲ ਹੱਡੀ ਦੇ ਵਿੱਚ, ਮੂੰਹ ਮੱਥੇ ਦੀ ਵੀ ਇੱਕ ਵਾਰੀ ਆਪਾਂ ਤੁਹਾਨੂੰ ਥੋੜੀ ਲਾਗਿਓਂ ਦਿਖਾ ਦਿੰਦੇ। ਅੱਖਾਂ ਦੋਵੇਂ ਬਿੱਲੀਆਂ ਨੇ, ਠੀਕ ਆ ਜੀ। ਮੱਥੇ ਬੱਲ ਆ, ਬੱਲੀ ਆ ਮੈਂ, ਬਾਕੀ ਅੱਖਾਂ ਦੋਵੇਂ ਬਿੱਲੀਆਂ ਨੇ। ਤੇ ਕੱਦ ਤਕਰੀਬਨ ਵੱਡੀਆਂ ਮੱਝਾਂ ਦੇ ਵਿੱਚ ਹੀ ਆਉਂਦਾ। ਥੋੜਾ ਜਿਹਾ ਵੀਰ ਕੋਈ ਚੰਗੀ ਸੇਵਾ ਸੁਵਾ ਕਰ ਲੂਗਾ। ਤੇ ਆਹ ਕਿਰਪਾ ਜਿਹਾ ਇਹਨੂੰ।
ਥੋੜੀ ਘੁਮਾ ਦੇ ਹੋਈ ਉਹ ਤਾਂ ਲੈ ਸਿੱਧੀ ਲੈ, ਪੌੜੀਆਂ ਲੈ ਥੋੜੇ ਘਰੋਂ ਘਰੋਂ ਨਹੀਂ ਕੱਢੇ ਹੋਏ, ਡਰਦੀਆਂ ਜਿਹੜੀਆਂ।
ਅੱਛਾ ਕੋਮਲ, ਥਣਾ ਥੁਣਾ ਦੀ ਸਾਫ ਹੈ ਬਿਲਕੁਲ, ਚਵਾਈ ਚੂਈ ਦੀ?
ਸੰਧੂ ਸਾਹਿਬ, ਚਵਾਈ ਚੁਈ ਐ ਮੋਗਾ ਲੱਗੀ ਪੂਰੀ।
ਹਾਂ, ਠੀਕ ਹੈ ਜੀ।
ਹਾਂਜੀ, ਤੇ ਲੈਂਦੀ ਪਰ ਟੀਕਾ। ਹਾਂਜੀ, ਮੈਂ ਟਿਕ ਜਾਊਗੀ ਇੱਕ ਦੋ ਦਿਨਾਂ 'ਚ, ਉਹ ਉੱਥੇ ਪਹਾੜੇ ਪੂੜੇ ਚੁੱਕ ਲੈਂਦੀ, ਉੱਪਰ ਉੱਪਰੇ ਥਾਂ ਤੁਹਾਨੂੰ ਪਤਾ ਕਰ ਹੀ ਜਾਂਦੀਆਂ।
ਹਾਂ ਹਾਂ ਹਾਂ
ਹਾਂਜੀ
ਲਓ ਜੀ, ਠੀਕ ਆ ਜੀ। ਤੋਕੜ ਗੱਬਣ ਨਾਗ ਜਿਹੜਾ ਤੁਹਾਨੂੰ ਇਹ ਦਿਖਾ ਦਿੱਤਾ, ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਤੇ ਚਾਰ ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ, ਜਿਹੜਾ ਕਿਸੇ ਭਰਾ ਨੇ ਚੋ ਲੈਣਾ। ਦੋਵੇਂ ਟਾਈਮ ਟੀਕੇ ਤੇ ਮਿਲਦੀ ਆ, ਟੀਕੇ ਤੇ ਮਿਲਦੀ ਆ।
ਸੰਧੂ ਸਾਹਿਬ, ਦੋਵੇਂ ਡੰਗ ਟੀਕੇ ਤੇ ਮਿਲਦੀ ਆਪਣੇ ਕੋਲ।
ਬਾਕੀ ਹਵਾਨੇ ਚੱਡੇ ਦੀ ਜਾਂ ਲੇਵੇ ਦੀ ਚਾਹੇ ਥਣਾਂ ਦੀ ਸਾਫ ਆ, ਠੀਕ ਆ ਜੀ।
ਉੱਥੇ ਆਪਾਂ ਦੋਵੇਂ ਡੰਗ ਚੁੱਕ ਲਿਆਏ, ਦੋਵੇਂ ਡੰਗ ਪਹਾੜੇ ਦੇ ਚੁੱਕ ਲਿਆਏ ਆ।
ਹਾਂ।
ਹਾਂਜੀ
ਅੱਛਾ ਕੋਮਲ, ਕਿੰਨੇ ਦਾ ਨਗ ਦਵਾਂਗੇ ਅੱਜ ਆਪਾਂ ਆਪਣੇ ਕਿੱਲੇ ਦਾ?
ਸੰਧੂ ਸਾਹਿਬ, ਇਹਦਾ ਮੁੱਲ ਆ ਤਰਵੰਜਾ ਹਜ਼ਾਰ, ਤਿੰਨ ਹਜ਼ਾਰ ਛੱਡ ਦਾਂਗੇ ਪਚਵੰਜਾ ਦੀ, ਉਹਦੀ ਪੰਜਾਹ ਦੀ ਦੇ ਦਾਂਗੇ ਪੂਰੇ ਦੀ।
ਹਾਂ, ਵੇਖੀ ਤਾਂ ਚੜਦਾ ਜਾਣਾ ਮਿਹਨਤ ਕਰਕੇ।
ਨਹੀਂ, ਪੰਜਾਹ ਦੀ ਦੇ ਦਾਂਗੇ ਪੂਰੇ ਦੀ।
ਅੱਛਾ, ਵੇਖਿਓ ਕਰ ਦਿਓ।
ਤੇ ਹੋਰ ਕਰ ਦਈਏ ਫਿਰ ਪੰਜ ਹੀ ਡਾ ਦਿੰਦੇ, ਪੰਤਾਲੀ ਦੀ ਦੇ ਦਿੰਦੇ ਫਿਰ।
ਪੰਤਾਲੀ ਦੀ ਲੱਗਦੀ ਬ੍ਰੇਕ, ਹੁਣ ਹੈਂਡ ਬ੍ਰੇਕ ਚੱਕੀ ਗਈ ਕਿ ਹੈਗੀ ਢਿੱਲ?
ਵੇਚਣ ਵਾਲੇ ਕੰਮ ਕਰਨਾ ਆਪਾਂ ਹੁਣ ਤੇ ਸੰਧੂ ਸਾਹਿਬ ਲੱਗ ਗਈਆਂ ਬ੍ਰੇਕਾਂ, ਮਗਰ ਆਪਦੇ ਕੋਲੋਂ ਚੱਲਦੇ ਹੁੰਦੇ।
ਠੀਕ ਆ ਜੀ।
ਹਾਂਜੀ, ਛੋਟ ਕਰ ਦਾਂਗੇ ਗੱਲ ਪੰਤਾਲੀ ਚੋਂ।
ਲਓ ਵੀ ਦੋਸਤੋ, ਪੰਤਾਲੀ ਹਜ਼ਾਰ ਦੀ ਆ, ਠੀਕ ਆ ਜੀ, ਪੰਤਾਲੀ ਹਜ਼ਾਰ ਦੀ।
ਬਾਕੀ ਸਭ ਮੱਝ ਤਗੜੀ ਆ, ਵੱਡੀ ਪੱਲੇ ਦੀ ਆ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਸੋ ਮੱਝ ਵੱਡੀ ਆ ਦੋਸਤੋ, ਬਾਕੀ ਮੂੰਹ ਮੱਥੇ ਪੂਰੀ ਲੱਗਦੀ ਆ, ਬੂਥੀ ਬਾਥੀ ਸੋਹਣੀ ਆ, ਠੀਕ ਆ ਜੀ। ਤੇ ਬਾਡੀ ਸਟਰਕਚਰ ਤੁਹਾਨੂੰ ਦਿਖਾਤਾ ਆਪਾਂ, ਚਾਰ ਕਿਲੋ ਦੁੱਧ, ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ। ਇੱਕ ਅੱਗੇ ਨਗ ਜਿਹੜਾ ਆਪਾਂ ਨੂੰ ਆਹ ਡੀਕਣ ਡਿਆ ਕੋਮਲ।
ਸੰਧੂ ਸਾਹਿਬ, ਇਹ ਤੀਜਾ ਸੂਆ ਸੂਗੀ।
ਹਾਂ,
ਹਾਂਜੀ, ਤੇ ਚੌਂ ਮਹੀਨੇ ਦੀ ਗੱਭਣ ਚੈੱਕ ਪਾਸ ਆ।
ਚੌ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਦੁੱਧੋਂ ਡਰਾਈ ਹੈ, ਡਰਾਈ ਆ।
ਹਾਂਜੀ ਹਾਂਜੀ, ਦੁੱਧੋਂ ਡਰਾਈ ਆ ਮੈਂ, ਤੇ ਉਹ ਬੰਦੇ ਬਾਹਰ ਬੂਰ ਚਲ ਗਏ ਨਾ, ਚੋਈ ਚੋਈ ਨਹੀਂ ਹੋਇਆ ਤਾਂ ਦੁੱਧੋਂ ਛੱਡਤੀ ਉਹਨਾਂ, ਦੁੱਧ ਦੇ ਦਿੱਤੀ ਉਹਦਾ।
ਠੀਕ ਹੋ ਗਿਆ। ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਇਹ ਮੱਝ ਆ, ਠੀਕ ਆ ਜੀ, ਦੁੱਧੋਂ ਡਰਾਈ ਆ, ਭੱਜੀ ਆ ਤੇ ਗੱਭਣ ਚੈੱਕ ਪਾਸ ਆ, ਸਾਢੇ ਚੌ ਮਹੀਨੇ ਦੀ ਨਾ ਆ, ਚੌ ਦੀ ਪੂਰਿਆਂ ਦੀ, ਚੌ ਮਹੀਨਿਆਂ ਦੀ ਜਿਹੜੀ ਗੱਭਣ ਚੈੱਕ ਪਾਸ ਆ।
ਸੰਧੂ ਸਾਹਿਬ, ਨਹੀਂ ਪੂਰੇ ਚੌਂ ਦੀ। ਹਾਂਜੀ ਹਾਂਜੀ, ਆਪਣੀ ਤਸੱਲੀ ਕੀਤੀ ਹੈ, ਜਿਹੜੇ ਭੈਣ ਭਰਾ ਨੇ ਖਾਣੀ ਉਹਦੀ ਤਸੱਲੀ ਕਰਕੇ ਖੜੇ।
ਆ ਬਿਲਕੁਲ ਜੀ, ਬਿਲਕੁਲ। ਆ ਦੇਖੋ,
ਹਾਂਜੀ, ਬਾਕੀ ਥਾਂ ਥਾਂ ਦੀਆਂ ਪੂਰੀ ਮੈਂ ਸਾਫ ਆ, ਪੋਲੀ ਵਰਦੀ ਪੂਰੀ ਮੋਗਿਆ।
ਲਓ ਜੀ, ਠੀਕ ਆ ਜੀ। ਦਰਮਿਆਨੀ ਦੀ ਹਾਈਟ ਆ। ਹੁਣ ਵੇਖਣ ਦੇ ਵਿੱਚ ਕਈਆਂ ਵੀਰਾਂ ਨੂੰ ਪਤਾ ਨਹੀਂਗਾ ਵੀ ਬਾਹਲੀ ਵੱਡੀ ਲੱਗਣ ਡਈ ਆ, ਬਹੁਤੀ ਵੱਡੀ ਲੱਗਣ ਡਈ ਆ। ਹਾਈਟ ਦਰਮਿਆਨੀ ਆ, ਪਤਲੇ ਪਿੰਡੇ ਦੇ ਵਿੱਚ ਸਿੰਗਲ ਹੱਡੀ ਆ ਤੇ ਦੁੱਧੋਂ ਭੱਜੀ ਆ, ਠੀਕ ਆ ਜੀ। ਡਰਾਈ ਆ, ਮਤਲਬ ਉਹ ਦੁੱਧੋਂ ਭੱਜੀ ਆ ਤੇ ਚਾਰ ਮਹੀਨੇ ਦੀ ਗੱਭ ਚੈੱਕ ਪਾਸ ਆ, ਠੀਕ ਆ ਜੀ। ਜਿੱਦਾਂ ਮਰਜ਼ੀ ਮੇਰਾ ਭਰਾ ਆ।
ਬਾਕੀ ਸਿੰਗੀ ਸੁੰਗੀ ਦੇਖੋ ਕਿੱਡੀ ਵਧੀਆ ਲੱਗੀ ਆ।
ਸੋ ਆਹ ਮੂੰਹ ਮੱਥਾ ਬਿਲਕੁਲ ਗੁਲਾਈ ਦੇ ਵਿੱਚ ਗੋਲ ਸਿੰਗ ਆ, ਦੇਖੋ ਜੀ।
ਸੋ ਅੱਜ ਬਿਲਕੁਲ ਜਾਇਜ਼ ਤੇ ਵਾਜਬ ਰੇਟ ਦੇ ਉੱਤੇ ਦੋਸਤੋ ਮਿਲ ਜੂਗੀ ਕਿਸੇ ਭਰਾ ਨੂੰ, ਠੀਕ ਹੈ ਜੀ। ਚਲੋ ਕਿਸੇ ਭਰਾ ਨੇ ਆਉਣ ਵਾਲੇ ਸਮਾਂ ਕੋਈ ਛੇ ਮਹੀਨੇ ਸਾਂਭਣੀ ਆ, ਠੀਕ ਹੈ ਜੀ, ਉਸ ਅਕੋਰਡਿੰਗ ਬਿਲਕੁਲ ਪਰਤਾ ਬਿਲਕੁਲ ਜਾਇਜ਼ ਆ। ਤੇ ਨਾਲ ਦੀ ਨਾਲ ਕੋਈ ਦੋ ਚਾਰ ਕਿਲੋ ਦੁੱਧ ਹੁੰਦਾ ਤਾਂ ਥੋੜੀ ਜਿਹੀ ਹੋਰ ਗੱਲਬਾਤ ਹੋ ਜਾਣੀ ਸੀ, ਵੈਸੇ ਦੁੱਧੋਂ ਭੱਜੀ ਆ, ਉਹਦੇ ਕਰਕੇ ਬਿਲਕੁਲ ਨਾਰਮਲ ਜਿਹਾ ਰੇਟ ਰਹੂਗਾ, ਠੀਕ ਆ। ਇਹ ਕੋਮਲ ਕਿੰਨੇ ਦੀ ਦੇ ਰਹੇ ਅੱਜ ਫਿਰ?
ਸੰਧੂ ਸਾਹਿਬ ਮੁੱਲ ਇਹਦਾ ਪੰਤਾਲੀ ਹਜ਼ਾਰ ਰੁਪਇਆ ਤੇ ਤੇ ਪੰਜ ਹਜ਼ਾਰ ਛੱਡ ਦਾਂਗੇ ਤੇ ਚਾਲੀ ਦੀ ਦੇ ਦਈਏ ਪੂਰੇ ਦੀ, ਤੇ ਹੋਰ ਕਰ ਦਈਏ।
ਹਾਂਜੀ, ਚਾਲੀ ਦੀ। ਵੇਖ ਲਓ ਜੇ ਹੋਰ ਤੁਹਾਡੀ ਸ਼ਰਧਾ ਕੀ ਹੋਰ ਕਰਦੇ ਹੋ।
ਸੰਧੂ ਸਾਹਿਬ ਸ਼ਰਧਾ ਸਾਰੀ ਮੁਕਾ ਦੇਣੀ ਆਪਾਂ ਤੇ ਚਾਰ ਹਜ਼ਾਰ ਛੱਡ ਦੇਣਾ, ਛੱਤੀ ਹਜ਼ਾਰ ਦੀ ਦੇਵਾਂਗੇ।
ਆ ਛੱਤੀ ਹਜ਼ਾਰ ਦੀ।
ਹਾਂਜੀ, ਤੇ ਬਸ ਛੋਟ ਹੋਣੀ ਹੈ ਤੇ ਕੋਈ ਸਿਰ ਨਾ ਫਸਾਵੇ ਹੁਣ।
ਲੈ ਵੀ, ਹਾਂ ਲਓ ਵੀ, ਹੁਣ ਤਾਂ ਸ਼ੋਰ ਛੱਪਾ ਦੋਸਤੋ ਰਹਿ ਗਿਆ ਵਿੱਚੋਂ, ਠੀਕ ਆ ਜੀ।
ਹਾਂਜੀ, ਛੋਟ ਕਰ ਦਾਂਗੇ ਖੁਸ਼ੀ ਨਾਲ
ਤੇ ਕਿੰਨੇ ਦੀ? ਛੱਤੀ ਦੀ ਹੋ ਗਈ ਐਂਡ ਛੱਤੀ ਹਜ਼ਾਰ ਦੀ ਦੋਸਤੋ ਐਂਡ ਤੋਂ ਐਂਡ ਜਿਹੜੀ ਇਹ ਮੱਝ ਮਿਲ ਜੂਗੀ, ਚਾਰ ਮਹੀਨੇ ਦੀ ਗੱਭਣ ਚੈੱਕ ਪਾਸ ਆ।
ਛੱਤੀ ਹਜ਼ਾਰ ਦੀ ਸੰਧੂ ਸਾਹਿਬ।
ਸੋ ਪੂਰੀਆਂ ਜਿਹੜੀਆਂ ਕਸਰਾਂ ਕੁਸਰਾਂ ਕੱਢ ਕੇ ਇਹ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ।
ਸੰਧੂ ਸਾਹਿਬ ਮਾਰਜਨ ਹਜ਼ਾਰ ਦੋ ਹਜ਼ਾਰ ਵਾਲਾ ਜ਼ਿਆਦਾ ਨਹੀਂ ਵੀ, ਇੱਥੇ ਦਸ ਹਜ਼ਾਰ ਦੇ ਬੰਦੇ ਦੇਣਾ ਨਹੀਂ ਕਿਸੇ ਨੇ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਤੁਹਾਡੀ ਮਾੜੀ ਜਿਹੀ ਇੱਕ ਵਿੰਗੀ ਰੱਖਦੀ ਮਾੜੀ ਜੀ।
ਆਹਾ ਹਾਂ ਆ ਬਾਚੀ ਮਾੜੀ ਵਿੰਗੀ ਆ।
ਹਾਂਜੀ, ਬਾਕੀ ਮਾੜੀ ਜਿਹੀ ਵਿੰਗੀ ਰੱਖ।
ਬਾਕੀ ਦੋਸਤੋ ਉਹ ਹਿਸਾਬ ਨਾਲ ਮੁੱਲ ਪੜਤਾ ਬੜਾ ਜਾਇਜ਼ ਆ।
ਹਾਂਜੀ ਹਾਂਜੀ ਹਾਂਜੀ,
ਤੇ ਗੱਭਣ ਆ, ਕੋਈ ਵੀਰ ਸ਼ੌਂਕ ਨਾਲ ਚਲੋ ਕੋਈ ਪੰਜ ਛੇ ਮਹੀਨੇ ਸਾਂਭ ਲੂਗਾ, ਠੀਕ ਆ ਜੀ, ਮਾਲ ਦੇ ਨਾਲ। ਤੇ ਤਕਰੀਬਨ ਕਰਮਾਂ ਵਾਲੀ ਸੂਸ ਵਾ ਪਈ, ਠੀਕ ਆ ਜੀ, ਇੰਨੇ ਦਾ ਆਉਂਦਾ ਕੁਛ ਨਹੀਂਗਾ। ਛੱਤੀ ਹਜ਼ਾਰ ਦੀ ਇਹ ਮੱਝ ਅੱਜ ਤੁਹਾਨੂੰ ਮਿਲ ਜੂਗੀ, ਠੀਕ ਆ ਵੀਰੇ।
ਤੇ ਬਾਕੀ ਚਾਰੂ ਚੂਰੂ ਬੜੀ ਆ। ਹਾਂਜੀ ਹਾਂਜੀ,
ਲਓ ਵੀ ਦੋਸਤੋ ਇਹ ਨਗ ਇਹ ਮਾਲ ਅੱਜ ਵੀਰ ਕੋਮਲ ਦੇ ਇਸ ਕਿੱਲੇ ਦੇ ਪਸ਼ੂ ਤੁਹਾਨੂੰ ਦਿਖਾਏ ਆਪਾਂ ਟੋਟਲ ਪੰਜ, ਤਿੰਨ ਵਹਿੜਾਂ ਤੇ ਦੋ ਮੱਝਾਂ ਦਿਖਾਤੀਆਂ, ਠੀਕ ਆ ਜੀ। ਤੋਕੜ ਗੱਬਣ, ਇੱਕ ਗੱਬਣਾ ਕੱਲੀ, ਠੀਕ ਆ ਜੀ, ਦੁੱਧੋਂ ਡਰਾਈ ਦਿਖਾਤੀ ਆ। ਇੱਧਰ ਦੋ ਜਿਹੜੀਆਂ ਟੁਕੀਆਂ ਵਹਿੜਾਂ ਤੁਹਾਨੂੰ ਦਿਖਾਈਆਂ ਨੇ, ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾ ਦਿੱਤੀਆਂ ਨੇ, ਤੇ ਇੱਕ ਬੱਚੀ ਜਿਹੜੀ ਸੂਈ ਸਵਾਈ ਆ, ਠੀਕ ਆ ਜੀ। ਬਹੁਤ ਖੂਬਸੂਰਤ ਵਹਿੜ ਆ ਤੇ ਕੋਈ ਵੀਰ ਆਪਣੀ ਚੋਚ ਵਾ ਕੇ ਤਸੱਲੀ ਕਰ ਸਕਦਾ। ਸੋ ਪੜਤੇ ਹਮੇਸ਼ਾ ਹਰ ਵਾਰ ਬਿਲਕੁਲ ਜਾਇਜ਼ ਹੀ ਹੁੰਦੇ ਆ। ਆਹ ਨਗ ਨੇ ਅੱਜ ਤੇ ਕੋਮਲ ਇੱਕ ਨੰਬਰ ਵੀਰ ਕਰ ਸਾਂਝੇ ਆਪਣੇ।
ਨੰਬਰ ਸੰਧੂ ਸਾਹਿਬ ਹੈਗਾ ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀਆ, ਯਾਨੀ ਕਿ ਸਰਹਾਲੀ ਤੋਂ ਦੋ ਢਾਈ ਕਿਲੋਮੀਟਰ ਆ ਵੱਡੇ ਹਾਈਵੇ ਤੋਂ।
ਸੋ ਦੋ ਵਹਿੜਾਂ ਤੁਹਾਨੂੰ ਹੋਰ ਦਿਖਾ ਦਿੰਦੇ ਆ, ਠੀਕ ਆ ਜੀ। ਇਹ ਵੀਰ ਸਤਨਾਮ ਦੇ ਕੋਲ ਆ, ਠੀਕ ਆ ਜੀ। ਵੈਸੇ ਨਾਲ ਨਾਲ ਹੀ ਘਰ ਆ ਵੀਰ ਕੋਮਲ ਦਾ ਤੇ ਸਤਨਾਮ ਦਾ, ਇੱਕੇ ਘਰ ਤੁਸੀਂ ਵਿਜ਼ਿਟ ਕਰਨੀ ਆ। ਦੋ ਵਹਿੜਾਂ ਤੁਹਾਨੂੰ ਹੋਰ ਪ੍ਰੋਪਰ ਆਪਾਂ ਦਿਖਾ ਦਿੰਦੇ ਆ, ਸੂਈਆਂ ਸਵਾਈਆਂ ਬੱਚੀਆਂ ਨੇ, ਕਿੰਨਾ ਕਿੰਨਾ ਦੁੱਧ ਤੇ ਕੀ ਰੇਟ ਪੜਤਾ ਰਹੂਗਾ, ਆਓ ਕਰਦੇ ਆ ਡਿਟੇਲ ਸਾਂਝੀ। ਤੇ ਸਤਨਾਮ ਵੀਰੇ ਜਿਹੜੀ ਆਪਣੇ ਕੋਲ ਇਹ ਬੱਚੀ ਆ, ਸੂਆ ਕਿੰਨਵਾਂ?
ਇਹ ਵੀਰ ਜੀ ਪਹਿਲਾ ਸੂਆ ਸੂਈ ਆ।
ਪਹਿਲਣ ਵੈੜ।
ਹਾਂਜੀ, ਇਹਨੂੰ ਅੱਠ ਦਿਨ ਹੋ ਗਏ ਸੂਈ ਨੂੰ ਜੀ।
ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ? ਅੱਠ ਕੁ ਦਿਨ ਹੋ ਗਏ ਆ।
ਹਾਂਜੀ, ਮਗਰੇ ਦੇ ਬੱਚਾ ਆ ਗਿਆ ਜੀ।
ਮਗਰ ਕੀ ਇਹਦਾ ਬੱਚਾ? ਬੱਚਾ ਮਗਰ।
ਹਾਂਜੀ,
ਅੱਛਾ, ਤੇ ਸਤਨਾਮ ਵੀਰ ਅੱਠਾਂ ਦਿਨਾਂ ਦੀ ਸੂਈ ਆ, ਦੁੱਧ ਕਿੰਨੇ ਕਿਤੇ ਚੱਲਣ ਡਈ ਆ?
ਦੁੱਧ ਵੀ ਇਹ ਥੱਲੇ ਅੱਠ ਲੀਟਰ ਹੈਗਾ ਪੱਕਾ ਜੀ।
ਅੱਠ ਲੀਟਰ।
ਹਾਂਜੀ,
ਮਾਰਨਿੰਗ ਜਿਹੜੀ ਚੋਈ ਚਵਾਈ ਕਦੋਂ ਆਪਾਂ ਇਹ?
ਇਹ ਆਪਾਂ ਮਾਰਨਿੰਗ ਛੇ ਵਜੇ ਚਵਾਈ ਕੀਤੀ ਹੈ ਜੀ।
ਛੇ ਵਜੇ, ਠੀਕ ਆ ਜੀ।
ਹਾਂਜੀ।
ਲੈ ਸਤਨਾਮ ਵੀਰ ਇੱਕ ਵਾਰੀ ਖੋਲ ਕੇ ਦਿਖਾ ਦਈਏ। ਮਾਰਨਿੰਗ ਦੋਸਤੋ ਕੋਈ ਛੇ ਵਜੇ ਚਵਾਈ ਹੋਈ ਹੈ ਤੇ ਹੁਣ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਸਮਾਂ ਹੈ, ਠੀਕ ਆ ਜੀ। ਤੇ ਅੱਠ ਕੁ ਕਿਲੋ ਦੁੱਧ ਤਾਂ ਇਸ ਵਕਤ ਜਿਹੜੀ ਚੱਲਣ ਡਈ ਆ, ਤੇ ਸੂਈ ਨੂੰ ਵੀ ਹਜੇ ਦਿਨ ਤਕਰੀਬਨ ਕੋਈ ਹਫ਼ਤੇ ਦੇ ਹੇਠ ਗੇੜ ਸਮਾਂ ਹੋਇਆ। ਤੇ ਬਾਕੀ ਰੰਗ ਪ੍ਰਿੰਟ ਬਹੁਤ ਵਧੀਆ, ਕੱਦ ਤਕਰੀਬਨ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਤੇ ਹੈ ਲਵੀ ਆ ਬੱਚੀ, ਠੀਕ ਆ ਜੀ। ਪਲੂਨ ਪਹਿਲਾ ਸੂਆ। ਚੋਣ ਜਾਂਦੀ ਸਤਨਾਮ ਓਕੇ ਰਿਪੋਰਟ ਵੀਰੇ।
ਹਾਂ ਭਾਜੀ, ਮੈਂ ਨੌਕਰ ਰਿਪੋਰਟ ਚਾਹੁੰਦੀ।
ਚਵਾ ਬਹੁਤਾ ਪੁੱਲ ਆ ਜੀ।
ਠੀਕ ਆ ਜੀ। ਲਓ ਵੀ ਭਰਾਵੋ, ਬੱਚੀ ਬਿਲਕੁਲ ਤਾਜੀ ਸੱਜਰ ਸੂਈ ਹੈ, ਰੇਟ ਬੜਾ ਜੈਨੂਅਨ ਤੇ ਜਾਇਜ਼ ਰਹਿਣ ਵਾਲਾ, ਠੀਕ ਹੈ ਜੀ। ਜਿਹੜਾ ਕੋਈ ਵੀਰ ਅੱਗੇ ਤੋਕੜ ਗੱਬਣ ਜਾਂ ਤੋਕੜ ਦਾ ਕੋਈ ਵਿਚਾਰ ਬਣਾ ਰਿਹਾ, ਉਸ ਭਾਅ ਪੜਤੇ ਦੇ ਵਿੱਚ ਤੁਹਾਨੂੰ ਬਿਲਕੁਲ ਸੱਜਰ ਵੱਛੀ ਮਿਲ ਜਾਣੀ ਹੈ। ਛੋਟਾ ਜਿਹਾ ਮੁੱਲ ਆ, ਦੇਖਿਓ ਜੀ, ਆਹ ਦੇਖੋ।
ਉਦਾਂ ਠੰਡੀ ਸੀ ਭਾਈ।
ਸੋ ਸੀਲ ਸਲੱਗ, ਠੰਡੀ ਧੀਰੀ, ਆਹ ਦੇਖੋ। ਅੱਛਾ ਸਤਨਾਮ ਵੀਰੇ, ਦਾ ਮੁੱਲ ਕੀ ਰੱਖਿਆ, ਦੇਣੀ ਕਿੰਨੇ ਦੀ ਅੱਜ ਆਪਾਂ ਇਹ?
ਇਹ ਭਾਜੀ ਆਪਾਂ ਜੈਸ ਨੂੰ ਬੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਬੱਤੀ ਹਜ਼ਾਰ ਦੀ।
ਹਾਂਜੀ।
ਲਓ ਦੋਸਤੋ, ਬੱਤੀ ਹਜ਼ਾਰ ਦਾ ਪੜਤਾ, ਬੜਾ ਜਾਇਜ਼ ਤੇ ਛੋਟਾ ਜਿਹਾ ਮੁੱਲ ਆ। ਤੇ ਸਤਨਾਮ ਜਿਆਦਾ ਨਹੀਂ ਆਪਾਂ ਕਹਾਂਗੇ ਵੀ ਦਸ ਹਜ਼ਾਰ ਦਸ ਹਜ਼ਾਰ ਲੀਟਰ ਦੁੱਧ ਚੋਂਦੀ ਜਾਊਗੀ।
ਇਹਨਾਂ ਦੇ ਭਾਜੀ ਆਰਾਮ ਨਾਲ ਦੇਈ ਜਾਣਾ ਇਹਨੇ।
ਬਿਲਕੁਲ।
ਹਾਂਜੀ
ਬਾਕੀ ਮੂੰਹ ਮੱਥੇ ਚੰਗੀ ਲੱਗਦੀ ਆ, ਰੰਗ ਪ੍ਰਿੰਟ ਦੋਸਤੋ ਫੈਸ਼ਨ ਫੂਸ਼ਨ ਠੀਕ ਆ, ਠੀਕ ਹੈ। ਵਾਈਟ ਰੰਗ ਦੇ ਵਿੱਚ ਬਲੈਕ ਡਾਟ ਸਪੌਟ ਆ, ਮਗਰ ਬੱਛਾ। ਇੱਕ ਸੈਕਿੰਡ ਨੰਬਰ ਤੇ ਇਧਰ ਸਤਨਾਮ ਆਪਣੇ ਕੋਲ ਇੱਕ ਕੱਦ ਚਲੋ ਇਹਦਾ ਵੱਡਿਆਂ ਵਿੱਚ ਹੀ ਆ ਜਾਂਦਾ ਤਕਰੀਬਨ।
ਹਾਂਜੀ। ਇਹ ਭਾਜੀ ਕੋਈ ਸੂਆ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਓਕੇ ਵੀਰੇ,
ਇਹਦੇ ਥੱਲੇ ਭਾਜੀ ਦਸ ਲੀਟਰ ਦੁੱਧ ਆ ਤੇ ਉਹ ਬੱਚਾ ਦਾ।
ਦਸ ਦਸ ਲੀਟਰ,
ਹਾਂਜੀ, ਦਸ ਤੋਂ ਪੰਦਰਾਂ ਦਿਨ ਹੋ ਗਏ, ਵੀਹ ਕੋਈ ਭਾਈ ਵੀਹ ਮੰਨ ਲੇ।
ਮਗਰ ਬੱਛੀ, ਬੱਛਾ ਮਗਰ।
ਹਾਂਜੀ, ਮਗਰ ਬੱਚਾ ਜੀ। ਹਾਂਜੀ।
ਲਓ ਦੋਸਤੋ, ਦਸ ਤੋਂ ਪੰਦਰਾਂ ਦਿਨ ਹੋ ਗਏ ਆ ਤੇ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਭਾਜੀ ਇਹ ਥੱਲੇ ਦਸ ਕਿਲੋ ਹੋਊਗਾ ਪੱਕਾ ਜੀ।
ਲਓ ਜੀ, ਨੈਟ ਜਿਹੜਾ ਦਸ ਕਿਲੋ ਦੁੱਧ ਆ, ਕੋਈ ਪੰਦਰਾਂ ਕੁ ਦਿਨਾਂ ਦੀ ਸੂਈ ਆ, ਦੂਜਾ ਸੂਆ ਵੀਰ ਕੋਈ ਮੰਨ ਲੇ, ਕੋਈ ਤੀਜਾ ਸਮਝ ਲੇ, ਠੀਕ ਹੈ ਜੀ। ਤੇ ਬਾਕੀ ਆਹ ਹਾਈਟ ਕੱਦ ਆ ਤੇ ਹੈ ਵਜਨ ਪੂਰਾ, ਠੀਕ ਹੈ ਜੀ, ਵਜਨ ਪੂਰਾ ਤੁਹਾਡੇ ਸਾਹਮਣੇ ਆ। ਥਣ ਪੂਰਾ ਲੰਬਾ, ਹੱਥੀ ਮੁੱਠੀ ਵਾਲਾ ਥਣ ਆ। ਤੇ ਇੱਕ ਵਾਰੀ ਦੋਸਤੋ ਜਿਵੇਂ ਜਿਵੇਂ ਸ਼ਾਮ ਦੀ ਚੁਬਾਈ ਨੂੰ ਜਾਊਗੀ ਕਰਮਾਂ ਵਾਲੀ, ਉਵੇਂ ਦੱਖ ਜਿਹੜੀ ਆ ਦੇਣੀ ਸ਼ੁਰੂ ਕਰ ਦੂਗੀ।
ਬਾਕੀ ਠੰਡੀ ਸੀਲ ਭਾਈ।
ਹੈ ਸੀਲਸ ਲੱਗ ਆ ਤੇ ਦਸ ਕਿਲੋ ਦੁੱਧ, ਪੰਦਰਾਂ ਦਿਨਾਂ ਦੀ ਸੂਈ ਆ, ਠੀਕ ਆ। ਆਹ ਪ੍ਰੋਪਰ ਤੁਹਾਨੂੰ ਇੱਕ ਵਾਰੀ ਆਪਾਂ ਤੋੜ ਕੇ ਦਿਖਾ ਰਹੇ ਆ, ਮੁੱਲ ਬਿਲਕੁਲ ਜਾਇਜ਼। ਆਹ ਦੇਖੋ ਜੀ, ਠੀਕ ਹੈ ਜੀ। ਸੋ ਹੌਲਾ ਹੌਲਾ ਜਿਹੜਾ ਦੋਸਤੋ ਬਿਲਕੁਲ ਵਾਜਬ ਜਾਇਜ਼ ਪੜਤਾ, ਤਕਰੀਬਨ ਇਸ ਘਰੋਂ ਆਪਾਂ ਜਿੰਨੇ ਵੀ ਪਸ਼ੂ ਪਾਈ ਦੇ ਬੜੇ ਵਾਜਬ ਜਾਇਜ਼ ਰੇਟ ਹੁੰਦੇ ਆ। ਸੋ ਬਾਕੀ ਥਣ ਦੇ ਵਧੀਆ ਸਾਫ ਸੁਥਰੀਆਂ ਨੇ, ਜਿਹੜੇ ਮੇਰੇ ਵੀਰ ਨਾਰਮਲ ਥੋੜੇ ਪੈਸੇ ਖਰਚ ਕਰਨੇ ਆ ਤੇ ਦਸ ਬਾਰਾਂ ਦਸ ਬਾਰਾਂ ਤੇਰਾਂ ਲੀਟਰ ਇਸ ਵੈੜ ਤੋਂ ਵੀ ਆਪਾਂ ਦੁੱਧ ਲੈ ਸਕਦੇ ਹਾਂ। ਹੁਣ ਦਸ ਕਿਲੋ ਜਿਹੜਾ ਤੁਸੀਂ ਚੋ ਕੇ ਤਸੱਲੀ ਕਰਕੇ ਲੈ ਜਾਓਗੇ। ਅੱਛਾ ਸਤਨਾਮ ਭਾਈ, ਇਹਦਾ ਫਿਰ ਮੁੱਲ ਕੀ ਕਰਾਂਗੇ ਅੱਜ, ਦਵਾਂਗੇ ਕਿੰਨੇ ਦੀ?
ਇਹਦਾ ਮੁੱਲ ਭਾਜੀ ਕੋਈ ਪੰਜਾਹ ਨਹੀਂ, ਕੋਈ ਪੰਤਾਲੀ ਨਹੀਂ, ਚਾਲੀ ਹਜ਼ਾਰ ਚ ਦੋ ਛੱਡ ਦਾਂਗੇ।
ਹਾਂ ਹਾਂਜੀ, ਚਾਲੀ ਹਜ਼ਾਰ ਚੋਂ।
ਚਾਲੀ ਹਜ਼ਾਰ ਚ ਦੋ ਛੱਡ ਦਾਂਗੇ। ਹਾਂਜੀ।
ਠੀਕ ਹੈ ਵੀਰੇ,
ਬਾਕੀ ਹੋਰ ਮਾਨਤਾਨ ਕਰ ਦਾਂਗੇ ਹੋਇਆ ਭੈਣ ਭਰਾ ਦਾ।
ਠੀਕ ਹੈ ਜੀ।
ਹਾਂਜੀ।
ਲਓ ਜੀ, ਚਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ, ਕੋਈ ਵੀਰ ਸੰਪਰਕ ਕਰ ਲੇ। ਵੈੜ ਚੰਗੀ ਹੈ, ਬਾਕੀ ਥਾਣਾ ਥੋਣਾ ਦੀ ਬਹੁਤ ਖੂਬਸੂਰਤ ਆ, ਲੰਬਾ ਥਾਣਾ, ਹੱਥੀ ਮੁੱਠੀ ਵਾਲਾ, ਨੋਕ ਵਾਲੇ ਥਾਣਾ, ਠੀਕ ਹੈ ਜੀ। ਤੇ ਇਹ ਦੋਸਤੋ ਅੱਜ ਦੋ ਨਗ ਨੇ ਵੀਰ ਸਤਨਾਮ ਦੇ ਕੋਲ, ਬਿਲਕੁਲ ਜਾਇਜ਼ ਤੇ ਜੈਨੂਅਨ ਰੇਟ ਆ। ਇਹੋ ਬੱਚਾ ਜਿਹੜਾ ਇਸੇ ਵੈੜ ਦਾ, ਠੀਕ ਹੈ ਜੀ, ਤੁਸੀਂ ਚੈੱਕ ਕਰ ਲਓ। ਤੇ ਸਤਨਾਮ ਵੀਰੇ ਇੱਕ ਨੰਬਰ ਆਪਣੇ ਕਰਦੇ ਸਾਂਝੇ।
ਨੰਬਰ ਆਪਣਾ ਭਾਜੀ ਬਾਹਠ ਅੱਸੀ ਅੱਸੀ ਇਕੱਤੀ ਅੜਤਾਲੀ ਜੀ।
ਠੀਕ ਆ ਵੀਰੇ।
ਹਾਂਜੀ।
ਲਓ ਦੋਸਤੋ, ਇਹ ਨੰਬਰ ਆ ਵੀਰ ਸਤਨਾਮ ਦੇ ਸਕਰੀਨ ਦੇ ਉੱਪਰ ਲੱਗ ਚੁੱਕੇ ਆ। ਵਹਿੜਾਂ ਤਕਰੀਬਨ ਇਸ ਘਰੋਂ ਅੱਜ ਆਪਾਂ ਤੁਹਾਨੂੰ ਟੋਟਲ ਦਿਖਾਤੀਆਂ ਨੇ, ਤਿੰਨ ਤੋਂ ਚਾਰ ਨਗ ਜਿਹੜੇ ਦਿਖਾਏ ਆ, ਠੀਕ ਆ ਜੀ, ਕੋਈ ਪੰਜ ਤੋਂ ਛੇ ਨਗ ਜਿਹੜੇ ਵਹਿੜਾਂ ਹੈਗੀਆਂ ਨੇ, ਠੀਕ ਆ ਜੀ। ਸੋ ਜਿਹੜਾ ਵੀ ਐਨੀਮਲ ਪਸੰਦ ਆਉਂਦਾ ਤੁਹਾਨੂੰ ਭਾਅ ਪੜਤੇ ਅਕੋਰਡਿੰਗ, ਤੇ ਬਾਕੀ ਬਾਡੀ ਸਟਰਕਚਰ ਸੋਹਣਾ ਇਹਨਾਂ ਵਹਿੜਾਂ ਦਾ, ਚੰਗੀਆਂ ਨਵੀਆਂ ਨੇ ਤੇ ਆਣ ਕੇ ਇੱਥੇ ਆਪਣੀ ਤਸੱਲੀ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।